ਵਿਜੇ ਜੀ, ਅੱਜ ਜਿਹੜਾ ਤੁਸੀਂ ਪੁਤਲਾ ਫੂਕਿਆ ਸ਼ਹੀਦ ਊਧਮ ਸਿੰਘ ਕਾਲਜ ਦੇ ਵਿੱਚ, ਕਿਹੜੀਆਂ ਕਿਹੜੀਆਂ ਮੰਗਾਂ ਨੇ ਤੁਹਾਡੀਆਂ?
ਸਾਡੀ ਜਿਹੜੀਆਂ ਮੰਗਾਂ ਨੇ ਪੰਜਾਬ ਸਰਕਾਰ ਤੋਂ ਹੈਗੀਆਂ ਨੇ, ਜਿਹੜੀ ਦਰਜਾ 3 ਅਤੇ ਦਰਜਾ 4 ਕਰਮਚਾਰੀਆਂ ਨੂੰ ਪੱਕਾ ਕਰਨ ਸੰਬੰਧੀ ਸਾਡੀਆਂ ਮੰਗਾਂ ਨੇ। ਅਸੀਂ ਬੇਨਤੀ ਕਰਦੇ ਹਾਂ ਪੰਜਾਬ ਸਰਕਾਰ ਤੋਂ ਕਿ ਦਰਜਾ 3 ਅਤੇ ਦਰਜਾ 4 ਨੂੰ ਜਿਹੜੇ ਕੱਚੇ ਕਰਮਚਾਰੀ ਨੇ, ਜਿਹੜੇ 10 ਜਾਂ 15 ਸਾਲਾਂ ਤੋਂ ਲਗਾਤਾਰ ਕੰਮ ਕਰ ਰਹੇ ਨੇ, ਉਹਨਾਂ ਨੂੰ ਪੱਕਾ ਕੀਤਾ ਜਾਵੇ। ਅਸੀਂ ਬਾਰ-ਬਾਰ ਪੰਜਾਬ ਸਰਕਾਰ ਤੋਂ ਮੀਟਿੰਗਾਂ ਵੀ ਕਰਦੇ ਰਹੇ ਹਾਂ ਤੇ ਪੰਜਾਬ ਸਰਕਾਰ ਨੇ ਸਾਨੂੰ ਇੱਕ ਮੀਟਿੰਗ ਹੋਰ ਦਿੱਤੀ ਹੈ। ਅਸੀਂ ਉਸ ਮੀਟਿੰਗ ਦੇ ਵਿੱਚ ਪੰਜਾਬ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਇਹਨਾਂ ਦੀ ਸਾਡੀ ਜਿਹੜੀ ਹੈ ਸਮੱਸਿਆਵਾਂ ਉਹ ਜਲਦ ਤੋਂ ਜਲਦ ਪੂਰੀਆਂ ਕੀਤੀਆਂ ਜਾਣ।
ਸਾਡੀਆਂ ਮੰਗਾਂ ਪੂਰੀਆਂ ਕਰੋ। ਪੂਰੀਆਂ ਕਰੋ, ਪੂਰੀਆਂ ਕਰੋ। ਡੀਪੀਆਈ ਕਾਲਜਾਂ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ।
ਹਾਂਜੀ ਪ੍ਰਧਾਨ, ਜਿਹੜਾ ਅੱਜ ਜਿਹੜੇ ਪੁਤਲੇ ਫੂਕੇ ਗਏ ਨੇ ਤੁਹਾਡੇ ਵੱਲੋਂ, ਤੇ ਕਿਹੜੀਆਂ ਕਿਹੜੀਆਂ, ਤੁਹਾਡੀ ਜਥੇਬੰਦੀ ਦਾ ਨਾਂ ਤੇ ਤੁਹਾਡਾ ਆਪਦਾ ਨਾਂ, ਕਿਹੜੀਆਂ ਕਿਹੜੀਆਂ ਮੰਗਾਂ ਨੇ?
ਮੈਂ ਪਰਮਜੀਤ ਸਿੰਘ ਹੰਡ, ਸੂਬਾ ਜਨਰਲ ਸੈਕਟਰੀ ਉਚੇਰੀ ਸਿੱਖਿਆ ਕਾਲਜਾਂ ਦਰਜਾ 4, ਦਰਜਾ 3, ਦਰਜਾ 4 ਕੱਚੇ ਕਰਮਚਾਰੀ ਯੂਨੀਅਨ ਪੰਜਾਬ ਤੇ ਅਸੀਂ ਜਿਹੜੇ ਸੰਬੰਧਿਤ ਹਾਂ ਦੀ ਕਲਾਸ 4 ਗੌਰਮਿੰਟ ਇੰਪਲਾਈਜ ਯੂਨੀਅਨ ਪੰਜਾਬ।
ਇਹਦੇ ਵਿੱਚ ਤੁਸੀਂ ਕਿਹੜੀਆਂ ਕਿਹੜੀਆਂ ਮੰਗਾਂ ਨੇ, ਵੀ ਕਿਹੜਾ ਤੇ ਪੁਤਲਾ ਫੂਕਿਆ ਤੁਸੀਂ ਨੇ?
ਅਸੀਂ ਪਿਛਲੇ ਸਾਲ 2016 ਤੋਂ ਜਿਹੜੀ ਹੈਗੀ ਹੈ ਜਥੇਬੰਦੀ ਦੀ ਕਲਾਸ 4 ਗੌਰਮਿੰਟ ਇੰਪਲਾਈਜ ਯੂਨੀਅਨ ਪੰਜਾਬ ਆ ਜਿਹੜੀ, ਉਹ ਪਿਛਲੇ 2016 ਤੋਂ ਲਗਾਤਾਰ ਹੁਣ ਤੱਕ ਡੀਪੀਆਈ ਕਾਲਜਾਂ ਨਾਲ ਪੰਜਾਬ ਸਰਕਾਰ ਤੇ ਸੰਬੰਧਿਤ ਸਮੇਂ-ਸਮੇਂ ਸਿੱਖਿਆ ਮੰਤਰੀ ਰਹੇ ਤੇ ਸੈਕਟਰੀ ਹਾਇਰ ਐਜੂਕੇਸ਼ਨ ਰਹੇ, ਸਾਰਿਆਂ ਨੂੰ ਮੰਗ ਪੱਤਰ ਦਿੰਦੇ ਰਹੇ ਨੇ ਵੀ ਸਾਨੂੰ ਜਿਹੜੇ ਕਾਲਜਾਂ ਦੇ ਵਿੱਚ ਡੀਸੀ ਰੇਟ ਤੇ ਕੱਚੇ ਕਰਮਚਾਰੀ ਕੰਮ ਕਰ ਰਹੇ ਨੇ, ਉਹਨਾਂ ਨੂੰ ਰੈਗੂਲਰ ਕੀਤਾ ਜਾਵੇ, ਕਿਉਂਕਿ ਸੰਨ 47 ਤੋਂ ਲੈ ਕੇ ਹੁਣ ਤੱਕ ਜਿਹੜੇ ਕਾਲਜਾਂ ਦੇ ਵਿੱਚ ਕੱਚੇ ਕਰਮਚਾਰੀ ਨੇ, ਉਹ ਪ੍ਰਿੰਸੀਪਲ ਪੱਧਰ ਤੇ ਰੱਖੇ ਜਾਂਦੇ ਨੇ, ਪ੍ਰਿੰਸੀਪਲ ਲੈਵਲ ਤੇ ਰੈਗੂਲਰ ਕੀਤੇ ਜਾਂਦੇ ਸੀ। ਤਰੱਕੀਆਂ ਨੇ ਜਿਹੜੀਆਂ ਪ੍ਰਿੰਸੀਪਲ ਲੈਵਲ ਤੇ ਕੀਤੇ ਜਾ ਰਹੀਆਂ ਨੇ। ਪਰ ਸਾਲ 1994 ਤੋਂ ਬਾਅਦ ਜਿਹੜਾ ਹੈਗਾ, ਇਹ ਜਿਹੜੀ ਖੜੋਤ ਆ ਪੰਜਾਬ ਦੇ ਸਰਕਾਰੀ ਕਾਲਜਾਂ 'ਚ ਪਾਈ ਜਾ ਰਹੀ ਆ, ਕਿਉਂਕਿ ਕੋਈ ਵੀ 1994 ਤੋਂ ਬਾਅਦ ਸਿਰਫ ਜਿਹੜੇ ਅਫਸਰਾਂ ਦੇ ਚਹੇਤੇ ਕਰਮਚਾਰੀ ਸੀ, ਸਿਰਫ ਉਹਨਾਂ ਨੂੰ ਰੈਗੂਲਰ ਕੀਤਾ ਗਿਆ। ਜਿਹੜੇ ਬਾਕੀ ਕਰਮਚਾਰੀ ਕੰਮ ਕਰ ਰਹੇ ਸੀ, ਉਹਨਾਂ ਨੂੰ ਕਿਸੇ ਨੂੰ ਵੀ ਰੈਗੂਲਰ ਨਹੀਂ ਕੀਤਾ ਜਾ ਰਿਹਾ। ਇਹ ਸਾਡੀ ਜਿਹੜੀ ਪੁਰਾਣੀ ਮੰਗ ਆ, ਅਸੀਂ ਪੰਜਾਬ ਸਰਕਾਰ ਤੋਂ ਹੀ ਮੰਗ ਕਰ ਰਹੇ ਹਾਂ ਵੀ ਜਿਹੜੇ ਰੈਗੂਲੇਸ਼ਨ ਜਿਹੜੀ ਪਾਲਿਸੀ ਆ ਪੰਜਾਬ ਸਰਕਾਰ ਦੀ, 1994 ਤੋਂ ਬਾਅਦ ਜੋ ਵੀ ਪਾਲਿਸੀਆਂ ਬਣੀਆਂ ਨੇ, ਉਹ ਪੰਜਾਬ ਦੇ ਸਰਕਾਰੀ ਕਾਲਜਾਂ 'ਚ ਲਾਗੂ ਨਹੀਂ ਕੀਤੀਆਂ ਗਈਆਂ। ਇਸ ਕਰਕੇ ਅਸੀਂ ਪੰਜਾਬ ਸਰਕਾਰ ਤੋਂ ਔਰ ਡਾਇਰੈਕਟਰ ਹਾਇਰ ਐਜੂਕੇਸ਼ਨ ਤੋਂ, ਸੈਕਟਰੀ ਤੋਂ, ਮੰਤਰੀ ਪੰਜਾਬ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਜਿਹੜੇ ਪੰਜਾਬ ਦੇ 64 ਸਰਕਾਰੀ ਕਾਲਜਾਂ ਦੇ ਵਿੱਚ ਕੱਚੇ ਕਰਮਚਾਰੀ ਕੰਮ ਕਰ ਰਹੇ ਨੇ, ਉਹਨਾਂ ਨੂੰ ਸੰਬੰਧਿਤ ਅਥਾਰਟੀ ਤੋਂ ਰੈਗੂਲਰ ਕਰਾਇਆ ਜਾਵੇ।
ਤੁਸੀਂ ਇਹਨਾਂ ਨੂੰ ਕਿੰਨੀ ਕੁ ਵਾਰ ਮੰਗ ਪੱਤਰ ਜਾਂ ਕੋਈ
ਅਸੀਂ 16 ਤੋਂ ਲਗਾਤਾਰ ਮੀਟਿੰਗਾਂ ਜਿਹੜੀਆਂ ਡੀਪੀਆਈ ਦਫ਼ਤਰ ਨਾਲ ਹੋ ਰਹੀਆਂ ਨੇ ਜੀ। ਉਹ ਆਈ ਵਾਰੀ ਜਿਹੜੇ ਆ ਏਜੰਡੇ ਬਣਾ ਕੇ ਭੇਜ ਦਿੰਦੇ ਨੇ, ਪ੍ਰੋਸੀਡਿੰਗਾਂ ਬਣਾ ਕੇ ਭੇਜ ਦਿੰਦੇ ਨੇ, ਪਰ ਜਿਹੜਾ ਪਤਨਾਲਾ ਪਤਨਾਲਾ ਉੱਥੇ ਦਾ ਉੱਥੇ ਹੀ ਪਿਆ ਜੀ। ਜਿਹੜਾ 2016 ਚ ਸੀ, ਉਹੀ ਅੱਜ ਹੈ ਜੀ।
ਕਿੰਨੀ ਕੁ ਥਾਂ ਜਿਹੜੇ ਪੁਤਲੇ ਫੂਕੇ ਨੇ ਤੁਹਾਡੇ ਇਹ?
ਅਸੀਂ ਪੰਜਾਬ ਦੇ 64 ਸਰਕਾਰੀ ਕਾਲਜ ਨੇ ਤੇ ਸਾਰੇ ਕਾਲਜਾਂ 'ਚ ਤਕਰੀਬਨ ਜਿਹੜੇ ਹੈਗੇ ਪੁਤਲੇ ਫੂਕੇ ਜਾਣਗੇ। 11 ਮਾਰਚ ਤੇ 12 ਮਾਰਚ ਨੂੰ 2 ਦਿਨ ਪ੍ਰੋਗਰਾਮ ਰੱਖਿਆ, ਪੂਰੇ ਪੰਜਾਬ ਦਾ ਐਕਸ਼ਨ ਪ੍ਰੋਗਰਾਮ।
ਤੇ ਤੁਹਾਡੀ ਜਥੇਬੰਦੀ ਦਾ ਹੋਰ ਫਿਰ ਕਿੱਡਾ ਕੁ ਵਧਾਰਾ ਪਸਾਰਾ ਬਹੁਤਾ ਹੈ, ਕਿੰਨੇ ਕੁ ਲੋਕ ਤੁਹਾਡੇ ਨਾਲ?
ਜੀ, ਅਸੀਂ ਸਾਰੇ ਕਾਲਜਾਂ ਦੇ ਵਿੱਚ ਜਿਹੜੇ ਹੈਗੇ ਕੱਚੇ ਕਰਮਚਾਰੀ ਕੰਮ ਕਰ ਰਹੇ ਨੇ ਵੱਖ-ਵੱਖ ਫੰਡਾਂ ਤਹਿਤ। ਵਿਦਿਆਰਥੀਆਂ ਤੋਂ ਜਿਹੜੇ ਫੰਡ ਲਏ ਜਾਂਦੇ ਨੇ, ਉਹਨਾਂ ਵਿੱਚੋਂ ਹੀ ਜਿਹੜੇ ਕਾਲਜਾਂ ਦੇ ਵਿੱਚ ਸੰਬੰਧਿਤ ਅਥਾਰਟੀ ਵੱਲੋਂ ਕਰਮਚਾਰੀ ਰੱਖੇ ਜਾਂਦੇ ਨੇ ਤੇ ਉਹਨਾਂ ਫੰਡਾਂ ਤਹਿਤ ਜਿਹੜੇ ਕਰਮਚਾਰੀ ਕੰਮ ਕਰ ਰਹੇ ਨੇ, ਉਹੀ ਸਾਡੇ ਬਹੁ ਗਿਣਤੀ ਹੈਗੇ ਨੇ।
ਇਹ ਤੁਸੀਂ ਪੰਜਾਬ ਸਰਕਾਰ ਨੂੰ ਮਿਲੇ ਹੋਗੇ?
ਆਹ ਕਈ ਵਾਰੀ ਮਿਲ ਚੁੱਕੇ ਸੀ ਪੰਜਾਬ ਸਰਕਾਰ ਨੂੰ ਲਗਾਤਾਰ ਹੀ। ਪੰਜਾਬ ਸਰਕਾਰ ਦਾ ਜਿਹੜਾ ਡਾਇਰੈਕਟਰ ਆ, ਉਹ ਪੰਜਾਬ ਸਰਕਾਰ ਨਾਲ ਹੀ ਸੰਬੰਧਿਤ ਹੈ, ਇੱਕ ਸਰਕਾਰ ਹੀ ਹੁੰਦੀ ਹੈ ਡਾਇਰੈਕਟਰ, ਤੇ ਡਾਇਰੈਕਟਰ ਨੇ ਸਰਕਾਰ ਨਾਲ ਗੱਲਬਾਤ ਕਰਨੀ। ਅਸੀਂ ਲਗਾਤਾਰ ਜਿਹੜੇ ਹੈਗੇ ਮੰਤਰੀ ਸਾਹਿਬਾਨ ਤੇ ਸਮੇਂ-ਸਮੇਂ ਜਿਹੜੇ ਸਿੱਖਿਆ ਮੰਤਰੀ ਬਣਦੇ ਨੇ ਸਰਕਾਰਾਂ ਦੇ, ਉਹਨਾਂ ਨੂੰ ਮਿਲਦੇ ਰਹੇ ਹਾਂ, ਪਰ ਜਿਹੜਾ ਕੰਮ ਦਰਜਾ 4 ਕਰਮਚਾਰੀਆਂ ਦਾ ਕੋਈ ਨਹੀਂ ਹੋ ਰਿਹਾ।
ਇਹ ਸੈਂਟਰ ਦਾ ਤਾਂ ਨਹੀਂ ਕੋਈ ਹਿੱਸਾ ਹੁੰਦਾ?
ਨਹੀਂ, ਸੈਂਟਰ ਦਾ ਕੋਈ ਨਹੀਂ, ਇਹ ਤਾਂ ਸੰਬੰਧਿਤ ਪੰਜਾਬ ਸਰਕਾਰ ਤੇ ਸੰਬੰਧਿਤ ਜਿਹੜੇ ਕਾਲਜ ਅਥਾਰਟੀ ਪ੍ਰਿੰਸੀਪਲ ਸਾਹਿਬਾਨ, ਉਹਨਾਂ ਦੇ ਅੰਡਰ ਹੀ ਹੁੰਦਾ ਕੰਮ।
ਠੀਕ ਹੈ। ਇਹ ਸਨ ਪਰਮਜੀਤ ਸਿੰਘ ਹਾਂਡਾ, ਸੁਨਾਮ ਸ਼ਹੀਦ ਊਧਮ ਸਿੰਘ ਵਾਲਾ।